ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅੱਜ ਦੇ ਦਿਨ ਸੱਚੇ ਪਾਤਸ਼ਾਹ ਨੇ ਖਾਲਸਾ ਸਾਜਿਆ ਸੀ ਤੇ ਖਾਲਸਾ ਸਾਜਨਾ ਦਿਵਸ ਦੀਆਂ ਤੇ ਵਿਸਾਖੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਤੇ ਅੱਜ ਇੱਕ ਤੁਹਾਡੇ ਨਾਲ ਗੱਲ ਕਰਨੀ ਆ ਬਹੁਤ ਜ਼ਰੂਰੀ ਵੀ ਰਾਤੀਂ ਇੱਕ ਨਾ ਵੀਡੀਓ ਸਾਹਮਣੇ ਆਈ ਸੀ, ਲੋਕ ਆਵਾਜ਼ ਟੀਵੀ, ਉਹਦੇ ਤੇ ਉਹ ਮਤਲਬ ਵੀਡੀਓ ਪਈ ਆ ਕਿ ਜਿਹੜਾ ਪਰਸੋਂ ਦਾ ਦਿਨ ਲੰਘਿਆ ਨਾ 11 ਤਰੀਕ ਦਾ, ਅੱਜ 13 ਤਰੀਕ ਆ। 11 ਤਰੀਕ ਨੂੰ ਦੁਪਹਿਰ ਨੂੰ ਕੋਈ 3:30 ਵਜੇ ਦੇ ਕਰੀਬ ਜਿਹੜੀ ਗੜੇਮਾਰੀ ਹੋਈ ਆ ਮਾਨਸਾ ਜ਼ਿਲ੍ਹੇ 'ਚ, ਬਹੁਤ ਜ਼ਿਆਦਾ, ਬਹੁਤ ਵੱਡੀ ਪੱਧਰ ਤੇ ਗੜੇਮਾਰੀ ਹੋਈ ਆ ਵੀ ਕਣਕਾਂ ਬਿਲਕੁਲ ਤਬਾਹ ਹੋ ਗਈਆਂ। ਕਾਫੀ ਲੰਬੀ ਵੀਡੀਓ ਮੈਂ ਵੇਖੀ ਸਾਰੀ। ਤੇ ਮਤਲਬ ਉੱਥੇ ਜਿਹੜੇ ਵਿਚਾਰੇ ਜ਼ਿਮੀਂਦਾਰ ਨੇ, ਉਸ ਪਿੰਡ ਦੇ ਕਿਸਾਨ ਨੇ, ਕਿਸੇ ਦੇ ਵੀ ਘਰ ਉਹ ਆਂਹਦੇ ਵੀ ਅੱਜ ਸਾਡੇ ਰੋਟੀ ਨਹੀਂ ਪੱਕੀ ਕਿਸੇ ਦੇ ਘਰ ਵੀ। ਤੇ ਬੜਾ ਦੁੱਖ ਲੱਗਾ ਵੇਖ ਕੇ ਵੀ ਬੜੀ ਮਾੜੀ ਗੱਲ ਹੋਈ। ਪੱਕੀ ਫਸਲ ਮੂੰਹ ਆਈ ਜਿਹੜੀ ਆ ਉਹ ਖਰਾਬ ਹੋ ਗਈ ਆ, ਪੱਠੇ ਬਿਲਕੁਲ ਖਰਾਬ ਹੋ ਗਏ ਆ, ਸ਼ਰੇਆਮ ਦਿਖਣ ਡਿਆ। ਐਦਾਂ ਉਹ ਨਾੜ ਚੁੱਕ ਚੁੱਕ ਵਿਖਾਉਂਦੇ ਆ ਤੇ ਉਹ ਵਿੱਚ ਮਤਲਬ ਸਿੱਟਾ ਕੋਈ ਨਹੀਂ ਹੈਗਾ ਨਾਲ, ਸਭ ਟੁੱਟ ਭੱਜ ਗਏ ਆ। ਤੇ ਫਿਰ ਉਹਦੇ ਸਬੰਧ 'ਚ ਕੀ ਆ ਵੀ ਆਪਾਂ ਆਪਣੇ ਇੱਕ ਮੀਟਿੰਗ ਕੀਤੀ ਸਵੇਰੇ ਗੁਰਦੁਆਰਾ ਸਾਹਿਬ। ਸਾਡੇ ਜਿਹੜੇ ਗ੍ਰੰਥੀ ਸਿੰਘ ਆ, ਤਰਸੇਮ ਸਿੰਘ, ਨਿਹੰਗ ਸਿੰਘ, ਤੇ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਆਹ ਗੱਲ ਵਾ ਤੇ ਮਤਲਬ ਆਪਾਂ ਇਹਦੇ ਬਾਰੇ ਕੁਝ ਕਰੀਏ, ਕਿਉਂਕਿ ਸਾਡੇ ਚਲੋ ਹਰ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਕਣਕ ਦੀ ਵੀ ਸੇਵਾ ਸਾਰੇ ਦਿੰਦੇ ਹੀ ਆ, ਜਿੰਨੀ ਜਿੰਨੀ ਸਰਦੀ ਬਣਦੀ ਆ। ਤੇ ਫਿਰ ਸਵੇਰੇ ਮੀਟਿੰਗ ਕੀਤੀ ਗੁਰਦੁਆਰਾ ਸਾਹਿਬ, ਤੇ ਉਹਦੇ 'ਚ ਇਹ ਮਤਾ ਪਾਸ ਹੋਇਆ ਫਿਰ ਵੀ ਚਲੋ ਕੋਈ ਗੱਲ ਨਹੀਂ, ਆਪਾਂ ਇਹ ਵਾਰੀ ਆਪਣੇ ਗੁਰਦੁਆਰੇ 'ਚ ਜਿਹੜੀ ਕਣਕ ਰੱਖਦੇ ਆ ਜਾਂ ਪੈਸੇ ਵੱਟ ਕੇ ਖਜ਼ਾਨੇ 'ਚ ਪਾਉਂਦੇ ਆ, ਉਹ ਨਹੀਂ ਰੱਖਦੇ, ਤੇ ਵੱਧ ਤੋਂ ਵੱਧ ਸਾਰੇ ਜਣੇ ਸੇਵਾ ਕਰਨ। ਇਹ ਜਿਹੜੀ ਸੇਵਾ ਇਕੱਠੀ ਹੋਣੀ ਆ, ਇਹ ਉੱਥੇ ਪਹੁੰਚਾਈ ਜਾਊਗੀ। ਪਿੰਡ ਕੌਰਵਾਲਾ ਦੀ ਉਹ ਵੀਡੀਓ ਸੀ, ਪਿੰਡ ਕੌਰਵਾਲਾ ਨਾਲ ਝਨੀਰ ਬੋਲਦੇ ਆ। ਹੁਣ ਮੈਨੂੰ ਇਹ ਨਹੀਂ ਪਤਾ ਵੀ ਇਹ ਦੋ ਪਿੰਡ ਅਲੱਗ-ਅਲੱਗ ਵਾ ਕਿ ਜਾਂ ਇੱਕੋ ਹੀ ਪਿੰਡ ਵਾ, ਪਰ ਉਹਨਾਂ ਨੇ ਦੱਸਿਆ ਵੀ ਇਸ ਏਰੀਏ ਦੇ ਵਿੱਚ ਘੱਟ ਤੋਂ ਘੱਟ ਕੋਈ 1500 ਏਕੜ ਜ਼ਮੀਨ ਆ ਜਿਹੜੀ ਬਿਲਕੁਲ ਤਬਾਹ ਹੋ ਗਈ ਆ। ਕਾਫੀ ਪਿੰਡ ਆ ਹੋਰ ਵੀ। ਤੇ ਅੱਜ ਬਹੁਤ ਜ਼ਰੂਰਤ ਵਾ ਉਹਨਾਂ ਦੇ ਨਾਲ ਖਲੋਣ ਦੀ, ਕਿਉਂਕਿ ਜਿੱਡਾ ਵੱਡਾ ਘਾਟਾ ਉਹਨਾਂ ਨੂੰ ਪਿਆ ਵਾ, ਉਹ ਆਪਾਂ ਪੂਰਾ ਨਹੀਂ ਕਰ ਸਕਦੇ। ਘਾਟੇ ਵਾਧੇ ਤੇ ਬਾਬਾ ਨਾਨਕ ਹੀ ਪੂਰੇ ਕਰ ਸਕਦਾ ਵਾ, ਸਾਡੇ 'ਚ ਇੰਨੀ ਹਿੰਮਤ ਨਹੀਂ ਗੀ। ਪਰ ਚਲੋ, ਦੁੱਖ ਦੀ ਘੜੀ 'ਚ ਔਖੇ ਵੇਲੇ ਭੈਣ ਭਰਾ ਨਾਲ ਖਲੋਣ ਦਾ ਸਾਡਾ ਫਰਜ਼ ਬਣਦਾ ਸਾਰਿਆਂ ਦਾ। ਤੇ ਇਹ ਕਿਸੇ ਇਕੱਲੇ ਦਾ ਕੰਮ ਨਹੀਂ ਗਾ, ਇਹ ਆ ਤੁਹਾਡੇ ਸਾਰਿਆਂ ਨਾਲ ਰਲ ਮਿਲ ਕੇ। ਤੇ ਮੇਰੀ ਸਾਰਿਆਂ ਨੂੰ ਅਪੀਲ ਵਾ, ਜਿੱਥੋਂ ਜਿੱਥੋਂ ਤੱਕ ਮੇਰੀ ਵੀਡੀਓ ਜਾਂਦੀ ਆ, ਜਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ, ਪੰਚਾਇਤਾਂ ਜਿੰਨੀਆਂ ਵਾ, ਲੰਬੜਦਾਰ ਸਾਹਿਬ ਨੇ, ਪਿੰਡ ਦੇ ਮੋਹਤਬਰ ਬੰਦੇ ਨੇ, ਵੀ ਸਾਰੇ ਜਣੇ ਆਪਣੇ ਆਪਣੇ ਪਿੰਡ ਦੇ ਵਿੱਚ ਜ਼ਰੂਰ ਜਿੰਨੀ ਵੀ ਹੋ ਸਕਦੀ ਆ, ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਸੇਵਾ ਇਕੱਠੀ ਕਰੋ ਤੇ ਉੱਥੇ ਜ਼ਰੂਰ ਉਹਨਾਂ ਪਿੰਡਾਂ 'ਚ ਪਹੁੰਚਾਓ। ਏਰੀਆ ਜਿਹੜਾ ਉਹ ਸਰਦੂਲਗੜ੍ਹ ਦਾ ਏਰੀਆ ਦੱਸਿਆ ਉਹਨਾਂ ਨੇ।
ਮਾਨਸਾ ਦੇ ਸ਼ਾਇਦ ਵਿੱਚ ਹੀ ਪੈਂਦਾ, ਚਲੋ ਮੈਂ ਉੱਧਰ ਕਦੀ ਗਿਆ ਨਹੀਂ ਵੈਸੇ। ਤੇ ਹੁਣ ਆਪਾਂ ਸੇਵਾ ਪਹੁੰਚਾਉਣ ਜਾਵਾਂਗੇ ਉੱਥੇ ਜ਼ਰੂਰ, ਸਾਰੇ ਇੱਥੇ ਇਕੱਠੀ ਕਰਾਂਗੇ। ਤੇ ਸਾਡੇ ਗੁਰਦੁਆਰਾ ਸਾਹਿਬ ਦੀ, ਬਾਕੀ ਮੈਂ ਜਿੱਦਾਂ ਆਪਣੇ ਲਾਗੇ ਪਿੰਡ ਵਾ ਜਿੰਨੇ ਵੀ ਸਾਰੇ, ਸਾਰਿਆਂ ਅੱਗੇ ਬੇਨਤੀ ਕਰਦਾ ਵਾਂ, ਜਿੱਥੋਂ ਜਿੱਥੋਂ ਤੱਕ ਵੀਡੀਓ ਜਾਂਦੀ ਆ, ਵੀ ਸਾਰੇ ਜਣੇ ਸੇਵਾ ਇਕੱਠੀ ਕਰੋ। ਤੇ ਜੇ ਕੋਈ ਪਹੁੰਚਾ ਸਕਦਾ ਠੀਕ ਆ, ਜੇ ਨਹੀਂ ਪਹੁੰਚਾ ਸਕਦਾ, ਸਾਡੇ ਗੁਰਦੁਆਰਾ ਸਾਹਿਬ ਦਾ ਜਿਹੜਾ ਕਾਫੀ ਵੱਡਾ ਹਾਲ ਆ, ਥੱਲੇ ਬਿਲਕੁਲ ਫਰਸ਼ ਫੁਰਸ਼ ਪਿਆ ਵਾ, ਕਮਰੇ ਕੁਮਰੇ ਬਿਲਕੁਲ ਵਧੀਆ ਬਣੇ ਆ, ਉਹਦਾ ਹਾਲ ਦੇ ਮਤਲਬ ਦਰਵਾਜ਼ੇ ਲੱਗੇ ਆ, ਕੋਈ ਉੱਥੇ ਖਤਰੇ ਵਾਲੀ ਗੱਲ ਨਹੀਂ ਹੈਗੀ। ਤੇ ਉਹਦੇ ਵਿੱਚ ਜਿਹੜੀ ਕਣਕ ਆਪਾਂ ਸਟੋਰ ਕਰਾਂਗੇ, ਜਿੱਦਾਂ ਜਿੱਦਾਂ ਆਪਾਂ ਕਣਕ ਵੱਢਾਂਗੇ, ਜਿੱਦਾਂ ਵੀ ਸੇਵਾ ਹੋਊਗੀ, ਉਹ 'ਚ ਸਟੋਰ ਕਰੀ ਜਾਵਾਂਗੇ। ਤੇ ਜਦੋਂ ਆਪਾਂ ਕਣਕ ਵੱਢ ਵੁੱਢ ਕੇ ਸਾਰੇ ਵਿਹਲੇ ਹੋ ਜਾਵਾਂਗੇ ਤੇ ਆਪਾਂ ਜ਼ਰੂਰ ਉਹ ਸੇਵਾ ਉੱਥੇ ਪਹੁੰਚਾ ਕੇ ਆਉਣੀ ਆ। ਤੇ ਬਾਕੀ ਜਿਹੜਾ ਕੌਰ ਵਾਲਾ ਪਿੰਡ ਵਾ ਜਾਂ ਝਨੀਰ ਪਿੰਡ ਵਾ, ਉਹ ਵਾਲੇ ਸੱਜਣ ਕੋਈ ਵੀ ਜੇ ਸਾਡੀ ਵੀਡੀਓ ਵੇਖਦੇ ਆ ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਤੇ ਸਾਰਿਆਂ ਨੂੰ ਅਪੀਲ ਵਾ ਵੀ ਜੇ ਲਾਗੇ ਸਾਡੇ ਜਿੰਨੇ ਵੀ ਪਿੰਡ ਹੈਗੇ, ਲਾਗੇ ਵਿਠਵਾਂ ਪਿੰਡ ਵਾ, ਸਾਡਾ ਵਰਿਆਮ ਆ ਪਿੰਡ, ਤੇ ਲਾਗੇ ਵਿਠਵਾਂ ਵਾ, ਮੂੜਾਂ ਵਾ, ਭਾਮ ਆ, ਹਰਚੋਵਾਲ ਆ, ਮੂੜਾਂ ਪਿੰਡ ਵਾ, ਕੀੜੀ ਫਗਾਨਾ ਵਾ, ਰਜੋਆ ਪਿੰਡ ਵਾ, ਇਹ ਸਾਡੇ ਬਿਲਕੁਲ ਨਜ਼ਦੀਕ ਆ ਪਿੰਡ ਸਾਰੇ। ਤੇ ਸਾਰੇ ਜਣੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਥੋੜ੍ਹੀ ਬਹੁਤੀ ਸੇਵਾ ਜ਼ਰੂਰ ਇਕੱਠੀ ਕਰੋ ਤੇ ਇਹ ਸੇਵਾ ਉੱਥੇ ਪਹੁੰਚਾਓ। ਤੇ ਜੇ ਕੋਈ ਸੇਵਾ ਇਕੱਠੀ ਕਰਕੇ ਨਹੀਂ ਵੀ ਪਹੁੰਚਾ ਸਕਦਾ ਤੇ ਉਹ ਸਾਡੇ ਇੱਥੇ ਗੁਰਦੁਆਰਾ ਸਾਹਿਬ ਕਾਫੀ ਵੱਡਾ ਹਾਲ ਆ, ਉਹਦੇ 'ਚ ਤੁਸੀਂ ਸੇਵਾ ਦੇ ਜਿਓ, ਤੁਹਾਡੀ ਸੇਵਾ ਸਾਰੀ ਨੋਟ ਕਰੂਗਾ। ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ ਜਾਂ ਤੁਸੀਂ ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜੇ ਨਿਹੰਗ ਸਿੰਘ ਆ, ਨਿਸ਼ਕਾਮ ਸੇਵਾ ਕਰਦੇ ਆ, ਬਹੁਤ ਵਧੀਆ ਇਨਸਾਨ ਨੇ, ਤਰਸੇਮ ਸਿੰਘ ਨਿਹੰਗ ਸਿੰਘ, ਤੇ ਜਾਂ ਤੁਸੀਂ ਉਹਨਾਂ ਨਾਲ ਸੰਪਰਕ ਕਰ ਲਿਓ। ਜਦੋਂ ਵੀ ਇੱਥੇ ਪਿੰਡ 'ਚ ਆਉਣਾ ਵਾ, ਜੇ ਕਿਸੇ ਵੇਲੇ ਮੈਂ ਨਹੀਂ ਮਿਲਦਾ, ਉਹਨਾਂ ਨਾਲ ਸੰਪਰਕ ਕਰ ਲਿਓ ਜਾਂ ਪਿੰਡ ਦੇ ਕਿਸੇ ਵੀ ਸੱਜਣ ਨਾਲ ਸੰਪਰਕ ਕਰ ਲਿਓ। ਤੁਹਾਡੀ ਜਿਹੜੀ ਸੇਵਾ ਵਾ, ਇੱਕ ਰਜਿਸਟਰ ਦੇ ਉੱਤੇ ਤੁਹਾਡਾ ਨਾਂ ਲਿਖ ਕੇ ਕਿ ਤੁਸੀਂ ਕਿੰਨੀ ਸੇਵਾ ਲਿਆਏ ਹੋ। ਬਾਕੀ ਉਹ 'ਚ ਸੇਵਾ ਜਿਹੜੀ ਆ, ਤੁਸੀਂ ਪੈਸਿਆਂ ਦੀ ਸੇਵਾ ਵੀ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਕਣਕ ਦੀ ਸੇਵਾ ਕਰਿਓ, ਕਿਉਂਕਿ ਉਹਨਾਂ ਵਿਚਾਰਿਆਂ ਕੋਲ ਇਸ ਵਾਰ ਉਹ ਕਹਿੰਦੇ ਵੀ ਸਾਡੇ ਕੋਲ ਖਾਣ ਜੋਗੀ ਕਣਕ ਦਾ ਵੀ ਕੋਈ ਹੀਲਾ ਵਸੀਲਾ ਨਹੀਂ ਰਹਿ ਗਿਆ, ਬਿਲਕੁਲ ਖਤਮ ਹੋ ਗਈ ਕਣਕ ਸਾਰੀ। ਤੇ ਇਹ ਮੇਰੀ ਜਿਹੜੀ ਬੇਨਤੀ ਹੈ, ਇਹਨੂੰ ਸਾਰੇ ਜਾਣੇ ਜ਼ਰੂਰ ਮੰਨਿਓ ਤੇ ਇਹਦੇ ਤੇ ਗੌਰ ਕਰਿਓ ਤੇ ਆਪਾਂ ਇਹ ਸਾਰੇ ਜਾਣੇ ਰਲ ਮਿਲ ਕੇ ਚਲੋ ਉਹਨਾਂ ਦੇ ਨਾਲ ਖਲੋਈਏ, ਥੋੜ੍ਹੀ ਬਹੁਤੀ ਸੇਵਾ ਜ਼ਰੂਰ ਪਹੁੰਚਾਈਏ। ਆਪਾਂ ਘਾਟਾ ਤੇ ਪੂਰਾ ਨਹੀਂ ਕਰ ਸਕਦੇ, ਪਰ ਨਾਲ ਖਲੋ ਸਕਦੇ ਹਾਂ ਔਖੀ ਘੜੀ 'ਚ। ਇਹ ਜਿੱਥੋਂ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ, ਸਾਰੇ ਜਾਣੇ ਇਹ ਵੀਡੀਓ ਸ਼ੇਅਰ ਕਰਿਓ। ਮੈਂ ਕਦੀ ਕਿਹਾ ਨਹੀਂ ਵੀਡੀਓ ਸ਼ੇਅਰ ਕਰਨ ਵੱਲੋਂ, ਮੈਂ ਤੁਹਾਨੂੰ ਅੱਜ ਪਹਿਲੀ ਵਾਰ ਕਹਿਣ ਲੱਗਾ ਵੀ ਇਹ ਜਿਹੜੀ ਵੀਡੀਓ ਨੂੰ ਸਾਰੇ ਜਾਣੇ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਹਰ ਇੱਕ ਸੇਵਾਦਾਰ ਤੱਕ ਇਹ ਵੀਡੀਓ ਪਹੁੰਚੇ, ਹਰ ਭੈਣ ਭਰਾ ਤੱਕ ਇਹ ਵੀਡੀਓ ਪਹੁੰਚੇ ਤੇ ਜਿਹੜਾ ਵੀ ਸੇਵਾ ਕਰਨੀ ਚਾਹੁੰਦਾ ਵਾ, ਉਹ ਆਪਣੇ ਆਪਣੇ ਪਿੰਡਾਂ 'ਚੋਂ ਸੇਵਾ ਇਕੱਠੀ ਕਰਕੇ ਤੇ ਉੱਥੇ ਜ਼ਰੂਰ ਪਹੁੰਚਾਵੇ। ਤੇ ਸਾਡੇ ਲਾਗੇ ਜਿਹੜੇ ਵੀ ਪਿੰਡ ਨੇ, ਜੇ ਕੋਈ ਸੇਵਾ ਪਹੁੰਚਾ ਸਕਦਾ ਤਾਂ ਵੀ ਠੀਕ ਆ, ਜੇ ਨਹੀਂ ਤੇ ਜ਼ਰੂਰ ਇੱਥੇ ਤੁਸੀਂ ਸੇਵਾ ਇਕੱਠੀ ਕਰਕੇ ਸਾਡੇ ਗੁਰਦੁਆਰਾ ਸਾਹਿਬ ਜਿਹੜੀ ਉਹ ਸੇਵਾ ਦੇ ਕੇ ਜਾਇਓ ਤੇ ਤੁਹਾਡਾ ਬਕਾਇਦਾ ਸਾਰਾ ਰਿਕਾਰਡ ਰੱਖਿਆ ਜਾਊਗਾ। ਜਿੰਨੀ ਵੀ ਤੁਸੀਂ ਸੇਵਾ ਲੈ ਕੇ ਆਓਗੇ, ਇੱਕ ਰਜਿਸਟਰ ਦੇ ਉੱਤੇ ਸਾਰਿਆਂ ਦੇ ਨਾਂ ਲਿਖੇ ਜਾਣਗੇ, ਸੇਵਾ ਨੋਟ ਕੀਤੀ ਜਾਊਗੀ।
ਉਹ ਕੰਮ ਸਾਰਾ ਸਾਡਾ ਬਾਬਾ ਨਿਹੰਗ ਸਿੰਘ ਕਰਦਾ ਵਾ। ਬਾਕੀ ਜੇ ਕੋਈ ਪੈਸਿਆਂ ਨਾਲ ਸੇਵਾ ਕਰਨੀ, ਉਹ ਵੀ ਨਿਹੰਗ ਸਿੰਘ ਨੂੰ, ਬਾਬੇ ਨੂੰ ਤੁਸੀਂ ਜਮ੍ਹਾਂ ਕਰਾਉਣੀ ਆ, ਉਹਦੇ 'ਚ ਆਪਾਂ ਕਿਸੇ ਰੁਪਈਏ ਨੂੰ ਹੱਥ ਨਹੀਂ ਲਾਉਣਾ। ਤੇ ਬਾਕੀ ਕੋਈ ਗੱਲ ਨਹੀਂ, ਜਿਹੜੀ ਤੇਲ ਪਾਣੀ ਦੀ ਸੇਵਾ ਹੋਊਗੀ ਖੜਨ ਦੀ, ਉਹ ਆਪਾਂ ਝੱਲਾਂਗੇ, ਸਾਰੀ ਕਰਾਂਗੇ, ਉਹ ਸੱਚੇ ਪਾਤਸ਼ਾਹ ਆਪੇ ਕਰਾਊਗਾ। ਤੇ ਸੰਗਤ ਦਾ ਸਾਰੀ ਦਾ ਸਹਿਯੋਗ ਆ। ਤੇ ਇਸ ਕਰਕੇ ਮੈਂ ਫੇਰ ਦੁਬਾਰਾ ਤੁਹਾਡੇ ਸਾਰਿਆਂ ਅੱਗੇ ਅਪੀਲ ਕਰਦਾ ਵਾਂ ਕਿ ਮੇਰੇ ਵੱਲੋਂ ਤੇ ਮੇਰੇ ਸਾਰੇ ਨਗਰ ਵੱਲੋਂ, ਪਿੰਡ ਵਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਆ ਵੀ ਵੱਧ ਤੋਂ ਵੱਧ ਇਹ ਸੇਵਾ ਇਕੱਠੀ ਕਰੋ ਤੇ ਮਾਨਸੇ ਦੇ ਵਿੱਚ ਜਿਹੜੀ ਗੜੇਮਾਰੀ ਹੋਈ ਆ ਤੇ ਉਹਨਾਂ ਤੱਕ ਜ਼ਰੂਰ ਆਪਾਂ ਪਹੁੰਚਾਉਣੀ ਆ। ਜਿੱਦਾਂ ਜਿੱਦਾਂ ਆਪਾਂ ਕਣਕਾਂ ਵੱਢਾਂਗੇ, ਉੱਦਾਂ ਉੱਦਾਂ ਹੀ ਆਪਾਂ ਸੇਵਾ ਇਕੱਠੀ ਕਰੀ ਜਾਵਾਂਗੇ ਸਾਰੇ ਜਾਣੇ ਤੇ ਸੇਵਾ ਆਪਾਂ ਪਹੁੰਚਾਵਾਂਗੇ। ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਜਿੱਦਾਂ ਹੁਣ ਵਾਢੀ ਸ਼ੁਰੂ ਹੋਣੀ ਆ ਤੇ ਕਈਆਂ ਸੱਜਣਾਂ ਨੂੰ ਇਹ ਹੁੰਦਾ ਵੀ ਉਹ ਆਂਹਦੇ ਵੀ ਸਾਨੂੰ ਵੀ ਉਹ ਵੇਚ ਲੈਂਦੇ ਆ, ਹਨਾ, ਹਰ ਇੱਕ ਨੇ ਵੇਚਣੀ ਹੁੰਦੀ ਕਣਕ, ਸਾਂਭਣੀ ਆ, ਜਿੰਨੀ ਘਰ ਰੱਖ ਲਈ, ਬਾਕੀ ਵੇਚ ਲਈ। ਤੇ ਫਿਰ ਉਹ ਕਈਆਂ ਨੂੰ ਇਹ ਹੋ ਜਾਂਦਾ ਵੀ ਸਾਨੂੰ ਵੀ ਤੁਸੀਂ ਦੱਸਿਆ ਨੀ ਗਾ, ਜੇ ਪਤਾ ਹੁੰਦਾ ਤੇ ਆਪਾਂ ਸੇਵਾ ਕਰਦੇ। ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਬੜੇ ਵੱਡੇ ਸੇਵਾਦਾਰ ਆ ਤੇ ਸੇਵਾ ਕਰਨੀ ਵੀ ਚਾਹੁੰਦੇ ਹਰ ਜਗ੍ਹਾ ਤੇ, ਤੇ ਉਹ ਕਰਨਗੇ ਵੀ। ਤੇ ਜ਼ਰੂਰ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਤੇ ਜੇ ਕੋਈ ਸੇਵਾ ਲਾਗਲੇ ਪਿੰਡਾਂ ਵਾਲਾ ਜੇ ਕੋਈ ਸੇਵਾ ਪਹੁੰਚਾਉਣੀ ਚਾਹੁੰਦਾ ਵਾ, ਇੱਥੇ ਸਾਡੇ ਪਿੰਡ ਵਿੱਚ ਆ ਜਾਓ। ਸਾਡਾ ਹਾਲ ਖੁੱਲ੍ਹਾ ਪਿਆ ਵਾ, ਵਿਹਲਾ ਵਾ, ਤਿਆਰ ਹੋਇਆ, ਫਰਸ਼ ਪਿਆ ਵਾ, ਉਹਦੇ ਵਿੱਚ ਆਪਾਂ ਸਟੋਰ ਕਰੀ ਜਾਵਾਂਗੇ। ਤੇ ਜਦੋਂ ਖੜਨੀ ਆ, ਸਾਰਿਆਂ ਨਾਲ ਕਨੈਕਟ ਕੀਤਾ ਜਾਊਗਾ। ਤੇ ਜਿਹੜੇ ਜਿਹੜੇ ਸੱਜਣ ਨਾਲ ਜਾਣਾ ਚਾਹੁੰਦੇ, ਜਾ ਕੇ ਤੇ ਉੱਥੇ ਸੇਵਾ ਦੇ ਕੇ ਆਉਣਗੇ ਤੇ ਆਪਾਂ ਨਾਲ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।